ਤੇ ਉਹਦੀ ਯਾਦਦਾਸ਼ਤ ਨਾਲ ਸੰਬੰਧਿਤ ਕਿੱਸਾ ਯਾਦ ਆਉਂਦਾ ਆ, ਜੋ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਹਾਂ। ਗੱਲ ਹੈ ਚੰਡੀਗੜ੍ਹ ਦੀ, ਜਦੋਂ ਸ਼ਿਵ ਚੰਡੀਗੜ੍ਹ ਰਹਿੰਦਾ ਸੀ ਤੇ ਉਹਦੇ ਨਾਲ ਉਹਦਾ ਦੋਸਤ ਬਿਸ਼ੰਬਰ ਸ਼ੰਮੀ ਰਹਿੰਦਾ ਸੀ। ਬਿਸ਼ੰਬਰ ਸ਼ੰਮੀ ਸ਼ਿਵ ਦਾ ਕਾਲਜ ਸਮੇਂ ਦਾ ਦੋਸਤ ਸੀਗਾ। ਸ਼ੰਮੀ ਦੱਸਦਾ ਹੈ ਕਿ ਇੱਕ ਵਾਰ ਅਸੀਂ ਦੇਰ ਰਾਤ ਨੂੰ ਘਰ ਨੂੰ ਆ ਰਹੇ ਸੀ ਰਕਸ਼ੇ ਤੇ ਬੈਠ ਕੇ, ਕਿ ਅਚਾਨਕ ਸ਼ਿਵ ਰਕਸ਼ਾ ਰਕਾਉਂਦਾ ਆ ਤੇ ਸ਼ੰਮੀ ਨੂੰ ਕਹਿਣ ਲੱਗਾ ਕਿ ਜੇਕਰ ਇਸ ਵੇਲੇ ਤੇਰੇ ਕੋਲ ਕੋਈ ਪੈਨ, ਪੈਨਸਲ, ਕਾਗਜ਼ ਹੈ ਤਾਂ ਮੈਨੂੰ ਦੇ। ਤਾਂ ਸ਼ੰਮੀ ਮਨਾ ਕਰ ਦਿੰਦਾ ਕਿ ਮੇਰੇ ਕੋਲ ਨਹੀਂ ਆ। ਫਿਰ ਸ਼ਿਵ ਰਕਸ਼ੇ ਵਾਲੇ ਨੂੰ ਪੁੱਛਦਾ ਹੈ ਕਿ ਤੇਰੇ ਕੋਲ ਕੋਈ ਪੈਨ, ਪੈਨਸਲ ਜਾਂ ਕੋਈ ਕਾਗਜ਼ ਹੋਵੇਗਾ? ਤਾਂ ਰਕਸ਼ੇ ਵਾਲਾ ਵੀ ਮਨਾ ਕਰ ਦਿੰਦਾ ਵਾ। ਕਾਲੀ ਬੋਲੀ ਰਾਤ ਸੀ, ਦੂਰ ਦੂਰ ਤੱਕ ਕੋਈ ਵੀ ਨਜ਼ਰ ਨਹੀਂ ਸੀ ਆ ਰਿਹਾ। ਫਿਰ ਕੀ ਹੁੰਦਾ ਆ ਕਿ ਸ਼ਿਵ ਥੋੜਾ ਅੱਗੇ ਜਾਂਦਾ ਆ ਤੇ ਉਸ ਨੂੰ ਅੱਗੇ ਇੱਕ ਕੋਲਾ ਨਜ਼ਰ ਆ ਜਾਂਦਾ ਆ। ਸ਼ਿਵ ਉਹ ਕੋਲਾ ਚੁੱਕਦਾ ਆ ਤੇ ਕੰਧ ਦੇ ਉੱਪਰ ਕੁਝ ਲਿਖਣਾ ਸ਼ੁਰੂ ਕਰ ਦਿੰਦਾ ਆ। ਸ਼ੰਮੀ ਦੱਸਦਾ ਆ ਕਿ ਸ਼ਿਵ ਨੇ ਕੰਧ ਦੇ ਉੱਪਰ ਇੱਕ ਗਜ਼ਲ ਲਿਖ ਦਿੱਤੀ ਸੀ। ਉਹ ਗਜ਼ਲ ਲਿਖਣ ਤੋਂ ਬਾਅਦ ਵਾਪਸ ਸ਼ੰਮੀ ਦੇ ਕੋਲ ਆਉਂਦਾ ਹੈ ਤੇ ਸ਼ੰਮੀ ਨੂੰ ਕਹਿਣ ਲੱਗਾ ਕਿ ਇਹ ਗਜ਼ਲ ਸਵੇਰੇ ਆ ਕੇ ਕਾਗਜ਼ ਦੇ ਉੱਪਰ ਲਿਖ ਲਵੀਂ, ਕਾਗਜ਼ ਦੇ ਉੱਪਰ ਉਤਾਰ ਲਵੀਂ, ਕਿਉਂਕਿ ਇਹ ਗਜ਼ਲ ਮੈਨੂੰ ਸਵੇਰ ਤੱਕ ਭੁੱਲ ਜਾਣੀ ਆ ਤੇ ਮੈਨੂੰ ਇਹ ਵੀ ਭੁੱਲ ਜਾਣਾ ਹੈ ਕਿ ਮੈਂ ਲਿਖੀ ਕਿੱਥੇ ਸੀ। ਕਿ ਸ਼ਿਵ ਦਾ ਪਿਆਰ, ਉਹਦਾ ਦਰਦ ਕਿਸ ਹੱਦ ਤੱਕ ਪਹੁੰਚ ਚੁੱਕਾ ਸੀ। ਸ਼ਾਇਦ ਕੋਈ ਹੱਦ ਰਹਿ ਹੀ ਨਹੀਂ ਸੀ ਗਈ ਉਹਦੇ ਪਿਆਰ ਦੀ, ਉਹਦੇ ਦਰਦ ਦੀ। ਇਸੇ ਕਰਕੇ ਤਾਂ ਉਹ ਸ਼ਰਾਬ ਪੀਣ ਦਾ, ਸਿਗਰਟ ਪੀਣ ਦਾ ਆਦੀ ਹੋ ਚੁੱਕਾ ਸੀ ਤੇ ਜ਼ਿਆਦਾ ਸ਼ਰਾਬ ਸਿਗਰਟ ਪੀਣ ਕਰਕੇ ਹੁਣ ਉਹਦੀ ਯਾਦਦਾਸ਼ਤ ਵੀ ਕਮਜ਼ੋਰ ਹੋ ਚੁੱਕੀ ਸੀ। ਇਹ ਪੂਰੀ ਵੀਡੀਓ ਤੁਸੀਂ ਸਾਡੇ YouTube channel ਤੇ ਵੇਖ ਸਕਦੇ ਹੋ।